Hello guys, welcome to my YouTube channel Pratibha nursing officer. ਅੱਜ ਆਪਾਂ ਕਰਾਂਗੇ ਕਿਰਿਆ। ਕਿਰਿਆ ਮਤਲਬ ਵਰਬ। ਜਿਹੜੇ ਸ਼ਬਦ ਕੁਝ ਵਾਪਰਨ, ਹੋਣ, ਬੀਤਣ ਦੇ ਭਾਵ ਨੂੰ ਸਮੇਂ ਸਹਿਤ ਪ੍ਰਗਟ ਕਰਦੇ ਹਨ, ਉਹਨਾਂ ਨੂੰ ਕਿਰਿਆ ਕਿਹਾ ਜਾਂਦਾ ਹੈ। ਜਿਵੇਂ ਕਿ ਪੜ੍ਹ ਰਿਹਾ ਹੈ, ਗਾ ਰਿਹਾ ਹੈ, ਖੇਡ ਰਿਹਾ ਹੈ ਆਦਿ। ਇਸ ਤਰ੍ਹਾਂ ਆਪਾਂ ਨੂੰ ਕੁਐਸਚਨ ਵੀ ਆਇਆ ਸੀਗਾ ਲਾਸਟ ਟਾਈਮ ਪੇਪਰ ਦੇ ਵਿੱਚ, ਇਹਨਾਂ ਦੀ ਤਰਤੀਬ ਲਿਖੋ, ਆਮ ਵਾਕ ਦੀ ਤਰਤੀਬ ਲਿਖੋ। ਇਹਦੇ ਵਿੱਚ ਕਰਤਾ, ਕਰਮ ਤੇ ਕਿਰਿਆ। ਕਰਤਾ ਹੋ ਗਿਆ ਸਬਜੈਕਟ, ਕਰਮ ਹੋ ਗਿਆ ਆਬਜੈਕਟ ਤੇ ਕਿਰਿਆ ਹੋ ਗਈ ਵਰਬ। ਇਹ ਦੋ ਤਰ੍ਹਾਂ ਦੇ ਹੁੰਦੇ, ਅਕਰਮਕ ਤੇ ਸਕਰਮਕ। ਅਕਰਮਕ ਦਾ ਭਾਵ ਹੁੰਦਾ ਕਰਮ ਰਹਿਤ ਹੁੰਦਾ, ਇਹਦੇ 'ਚ ਕਰਮ ਨਹੀਂ ਹੁੰਦਾ, ਕੱਲਾ ਸਬਜੈਕਟ ਤੇ ਵਰਬ ਹੁੰਦੀ ਹੈ। ਇਸ ਤਰ੍ਹਾਂ ਜਿਸ ਵਾਕ ਵਿੱਚ ਕਿਰਿਆ ਦਾ ਕਰਮ ਨਹੀਂ ਹੁੰਦਾ ਬਲਕਿ ਕੇਵਲ ਕਰਤਾ ਹੀ ਹੁੰਦਾ, ਉਹਨੂੰ ਆਪਾਂ ਅਕਰਮਕ ਕਿਰਿਆ ਕਹਿੰਦੇ ਆ। ਸਕਰਮਕ ਕਿਰਿਆ ਇਹ ਹੁੰਦੀ ਹੈ, ਇਹ ਕਰਮ ਸਹਿਤ ਹੁੰਦੀ ਹੈ, ਮਤਲਬ ਕਰਮ ਨਾਲ ਹੁੰਦਾ, ਇਹਦੇ ਵਿੱਚ ਸਬਜੈਕਟ, ਆਬਜੈਕਟ ਤੇ ਵਰਬ ਹੁੰਦੀ ਹੈ। ਇਹ ਕਰਮ ਸਹਿਤ ਹੁੰਦਾ ਹੈ, ਇਸ ਕਰਕੇ ਜਿਸ ਵਾਕ ਵਿੱਚ ਕਿਰਿਆ ਦਾ ਕਰਮ ਹੋਵੇ ਉਸ ਨੂੰ ਸਕਰਮਕ ਕਿਹਾ ਜਾਂਦਾ ਹੈ। ਮੈਂ ਤੁਹਾਨੂੰ ਇਹਦੀਆਂ ਐਗਜ਼ਾਮਪਲਸ ਦੱਸ ਦਿੰਦੀ। ਪਹਿਲਾਂ ਆਪਾਂ ਕਰਦੇ ਹਾਂ ਕਰਮਕ ਕਿਰਿਆ ਦੀ ਐਗਜ਼ਾਮਪਲ, ਜਿਵੇਂ ਕਿ ਮੁੰਡਾ ਪੜ੍ਹਦਾ ਹੈ। ਮੁੰਡਾ ਹੋ ਗਿਆ ਸਬਜੈਕਟ, ਪੜ੍ਹਦਾ ਹੈ ਹੋ ਗਈ ਕਿਰਿਆ। ਇਹਦੇ ਵਿੱਚ ਆਬਜੈਕਟ ਨਹੀਂ ਹੈਗਾ, ਆਪਾਂ ਨੂੰ ਨਹੀਂ ਪਤਾ ਮੁੰਡਾ ਕੀ ਪੜ੍ਹ ਰਿਹਾ, ਪੁਸਤਕ ਪੜ੍ਹ ਰਿਹਾ ਜਾਂ ਨਾਵਲ ਪੜ੍ਹ ਰਿਹਾ ਜਾਂ ਕੀ ਪੜ੍ਹ ਰਿਹਾ। ਕੁੜੀ ਖੇਡਦੀ ਹੈ। ਕੁੜੀ ਖੇਡਦੀ ਹੈ, ਕੁੜੀ ਹੋ ਗਈ ਸਬਜੈਕਟ, ਖੇਡਦੀ ਹੈ, ਕੀ ਖੇਡ ਰਹੀ ਹੈ ਇਹ ਸਾਨੂੰ ਨਹੀਂ ਪਤਾ, ਵਾਲੀਬਾਲ ਖੇਡ ਰਹੀ ਹੈ, ਹਾਕੀ ਖੇਡ ਰਹੀ ਹੈ ਜਾਂ ਕਬੱਡੀ ਖੇਡ ਰਹੀ ਹੈ। ਸੋ ਇਸ ਕਰਕੇ ਇਹ ਹੋ ਗਈ ਕਿਰਿਆ, ਇਹ ਹੋ ਗਈ ਅਕਰਮਕ, ਕਿਉਂਕਿ ਇਹਦੇ ਵਿੱਚ ਕਰਤਾ ਨਹੀਂ, ਕਰ ਕਰਤਾ ਨਹੀਂ ਹੈਗਾਗਾ, ਸੌਰੀ, ਕਰਮ ਨਹੀਂ ਹੈਗਾ, ਕਰਮ ਰਹਿਤ ਹੁੰਦਾ ਹੈ। ਠੀਕ ਹੈ, ਕਰਤਾ ਤਾਂ ਹੋ ਗਿਆ ਸਬਜੈਕਟ ਤੇ ਨਾਲ ਹੋ ਗਈ ਵਰਬ। ਰੋਹਨ ਖਾਂਦਾ ਹੈ। ਰੋਹਨ ਰੋਟੀ ਖਾਂਦਾ ਹੈ, ਰੋਹਨ ਕੀ ਖਾਂਦਾ ਹੈ ਇਹ ਸਾਨੂੰ ਨਹੀਂ ਪਤਾ, ਇਸ ਕਰਕੇ ਇਹ ਵੀ ਕਿਵੇਂ ਹੋ ਗਿਆ? ਅਕਰਮਕ। ਸਕਰਮਕ ਦੇ ਵਿੱਚ ਆ ਦੇਖੋ, ਮੁੰਡਾ ਨਾਵਲ ਪੜ੍ਹਦਾ ਹੈ। ਮੁੰਡਾ ਸਬਜੈਕਟ, ਨਾਵਲ ਆਬਜੈਕਟ, ਪੜ੍ਹਦਾ ਹੈ ਵਰਬ। ਕੁੜੀ ਵਾਲੀਬਾਲ ਖੇਡਦੀ ਹੈ। ਕੁੜੀ ਹੋ ਗਈ ਸਬਜੈਕਟ, ਵਾਲੀਬਾਲ ਹੋ ਗਿਆ ਆਬਜੈਕਟ ਤੇ ਖੇਡਦੀ ਹੋ ਗਿਆ ਵਰਬ। ਇਸ ਤਰ੍ਹਾਂ ਬੱਚਾ ਰੋਟੀ ਖਾਂਦਾ ਹੈ। ਇਸ ਤਰ੍ਹਾਂ ਸਬਜੈਕਟ, ਆਬਜੈਕਟ ਤੇ ਵਰਬ, ਇਹਨੂੰ ਬੋਲਦੇ ਸਕਰਮਕ। ਸੋ ਇਹ ਇਹਦੇ ਚੋਂ ਕੁਐਸਚਨ ਬਹੁਤ ਸਾਰੇ ਬਣ ਕੇ ਆਉਂਦੇ ਨੇ, ਸੋ ਘਬਰਾਉਣਾ ਨਹੀਂ ਹੈਗਾ। ਅਕਰਮਕ ਤੇ ਸਕਰਮਕ, ਬਸ ਮੈਂ ਤੁਹਾਨੂੰ ਇਹ ਦੋ ਚੀਜ਼ਾਂ ਦੱਸਦੀ। ਅਕਰਮਕ ਦੇ ਭਾ ਅਕਰਮਕ ਦਾ ਭਾਵ ਹੈ ਕਰਮ ਰਹਿਤ ਹੁੰਦਾ ਹੈ ਤੇ ਉਹ ਕਰਮ ਸਹਿਤ ਹੁੰਦਾ ਹੈ। ਠੀਕ ਹੈ, ਇਸ ਤਰ੍ਹਾਂ ਅੱਗੋਂ ਆਪਾਂ ਇਹਦੇ ਕਰਾਂਗੇ ਕਿਰਿਆ ਦੇ ਰੂਪ। ਹੋਰ ਰੂਪ ਵੀ ਹੁੰਦੇ ਨੇ, ਜਿਵੇਂ ਸੰਸਰਗੀ ਕਿਰਿਆ ਹੁੰਦੀ ਹੈ, ਸਹਾਇਕ ਕਿਰਿਆ ਹੁੰਦੀ ਹੈ। ਆਪਾਂ ਇਹਨੂੰ ਨੈਕਸਟ ਪੇਜ ਤੋਂ ਕਰਦੇ ਹਾਂ। ਇਹਦੇ 'ਚ ਆਪਾਂ ਕਰਾਂਗੇ ਕਿਰਿਆ ਦੇ ਰੂਪ। ਕਿਰਿਆ ਦੇ ਕਿਹੜੇ ਕਿਹੜੇ ਰੂਪ ਨੇ? ਸੰਸਰਗੀ ਰੂਪ, ਸਹਾਇਕ ਕਿਰਿਆ ਤੇ ਮੁੱਖ ਕਿਰਿਆ। ਸੰਸਰਗੀ ਕਿਰਿਆ ਵਿੱਚ ਕੀ ਹੁੰਦਾ ਹੈ? ਕਈ ਵਾਕਾਂ ਵਿੱਚ ਜਾਂ, ਸੀ, ਹੈ ਜਾਂ ਸੀ, ਇਹ ਇਕੱਲੇ ਸ਼ਬਦ ਹੁੰਦੇ ਹਨ, ਇਸ ਕਰਕੇ ਇਹਨੂੰ ਸੰਸਰਗੀ ਕਿਰਿਆ ਕਿਹਾ ਜਾਂਦਾ ਹੈ। ਜਿਵੇਂ ਕਿ ਬਲਕਾਰ ਇੱਕ ਸੁੰਦਰ ਲੜਕਾ ਸੀ। ਸੀ ਕੀ ਹੋ ਗਿਆ? ਸੰਸਰਗੀ ਕਿਰਿਆ। ਸੰਗੀਤਾ ਬਹੁਤ ਹੁਸ਼ਿਆਰ ਸੀ। ਬਹੁਤ, ਇਹਦੇ ਵਿੱਚ ਸੀ ਹੋ ਗਿਆ ਸੰਸਰਗੀ ਕਿਰਿਆ। ਅਭਿਸ਼ੇਕ ਇੱਕ ਇਮਾਨਦਾਰ ਆਦਮੀ ਹੈ। ਹੈ ਕੀ ਹੋ ਗਈ? ਸੰਸਰਗੀ ਕਿਰਿਆ। ਇਹ ਵੀ ਤੁਸੀਂ ਭੁੱਲਣਾ ਨਹੀਂ ਹੈਗਾ। ਕਈ ਵਾਕਾਂ ਵਿੱਚ ਹੈ ਜਾਂ ਸੀ, ਹੈ ਜਾਂ ਤੇ ਸੀ, ਉਹਨੂੰ ਬੋਲਦੇ ਆ ਸੰਸਰਗੀ ਕਿਰਿਆ। ਸਹਾਇਕ ਕਿਰਿਆ ਵਿੱਚ ਹੈ ਜਦੋਂ ਸਕਦਾ, ਚਾਹੀਦਾ ਸ਼ਬਦ ਅਕਰਮਕ ਜਾਂ ਸਕਰਮਕ ਨਾਲ ਮਿਲ ਕੇ ਕਿਰਿਆ ਦਾ ਕੰਮ ਕਰਨ ਤਾਂ ਉਹਨਾਂ ਨੂੰ ਸਹਾਇਕ ਕਿਰਿਆ ਆਖਿਆ ਜਾਂਦਾ ਹੈ। ਜਿਵੇਂ ਮੈਂ ਖੇਡ ਸਕਦਾ ਹਾਂ। ਸਕਦਾ ਹਾਂ, ਇਹਦੇ ਵਿੱਚ ਕੀ ਹੋ ਗਈ? ਸਹਾਇਕ ਕਿਰਿਆ। ਉਸ ਨੂੰ ਪੜ੍ਹਨਾ ਚਾਹੀਦਾ ਸੀ। ਚਾਹੀਦਾ ਸੀ ਕੀ ਹੋ ਗਈ? ਸਹਾਇਕ ਕਿਰਿਆ। ਇਸ ਤਰ੍ਹਾਂ ਅੱਗੇ ਹੈਗਾ ਮੁੱਖ ਕਿਰਿਆ। ਮੁੱਖ ਕਿਰਿਆ ਸਹਾਇਕ ਕਿਰਿਆ ਤੋਂ ਬਗੈਰ ਵੀ ਹੋ ਸਕਦੀ ਹੈ, ਠੀਕ ਹੈ, ਤੇ ਸਹਾਇਕ ਕਿਰਿਆ ਦੇ ਨਾਲ ਵੀ ਹੋ ਸਕਦੀ ਹੈ। ਜਿਵੇਂ ਅਸੀਂ ਹਾਕੀ ਖੇਡਦੇ ਹਾਂ। ਅਸੀਂ ਹਾਕੀ ਖੇਡਦੇ ਹਾਂ ਕੀ ਹੈ? ਖੇਡਦੇ ਹਾਂ ਕੀ ਹੈ? ਮੁੱਖ ਕਿਰਿਆ ਹੈ। ਰਮਨ ਸਭ ਦਵਾਈਆਂ ਰੱਖਦਾ ਹੈ। ਰੱਖਦਾ ਕੀ ਹੈ? ਦਵਾਈਆਂ ਰੱਖਦਾ ਹੈ, ਉਹ ਵੀ ਕੀ ਹੋ ਗਈ? ਮੁੱਖ ਕਿਰਿਆ। ਹੁਣ ਇਹਦੇ ਵਿੱਚ ਆਪਾਂ ਨੂੰ ਇੱਕ ਕੁਐਸਚਨ ਬਣ ਕੇ ਆਏਗਾ, ਸੰਸਰਗੀ ਕਿਰਿਆ ਕਿਸ ਨੂੰ ਆਖਦੇ ਹਨ? ਸੰਸਰਗੀ ਕਿਰਿਆ ਆਪਾਂ ਉਹਨੂੰ ਆਖਦੇ ਹਾਂ ਜਿਸ ਵਾਕ ਵਿੱਚ ਹੈ ਜਾਂ ਸੀ, ਜਾਂ ਜਾਂ ਸੀ ਕੱਲਾ ਕਿਰਿਆ ਰੂਪ ਵਿੱਚ ਵਰਤਦੇ ਹਨ, ਉਸ ਨੂੰ ਸੰਸਰਗੀ ਕਿਰਿਆ ਵੀ ਕਹਿੰਦੇ ਹਨ। ਇਹਦੇ ਵਿੱਚ ਆਪਾਂ ਛੋਟੇ ਕੁਐਸਚਨਸ ਜਿਵੇਂ ਮੈਂ ਬਣਾਏ ਸੀ, ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿਵੇਂ। ਕਿਰਿਆ ਜਿਸ ਸ਼ਬਦ, ਕਿਰਿਆ ਕੀ ਹੁੰਦੀ ਹੈ? ਜਿਸ ਸ਼ਬਦ ਜਾਂ ਸ਼ਬਦ ਸਮੂਹ ਤੋਂ ਕੰਮ ਦੇ ਹੋਣ ਜਾਂ ਵਾਪਰਨ ਦਾ ਪਤਾ ਲੱਗੇ, ਉਸ ਨੂੰ ਆਪਾਂ ਕੀ ਕਹਿੰਦੇ ਹਾਂ? ਕਿਰਿਆ ਮਤਲਬ ਵਰਬ। ਕਿਸਮਾਂ ਕਿਹੜੀਆਂ ਹੁੰਦੀਆਂ? ਅਕਰਮਕ ਤੇ ਸਕਰਮਕ। ਅਕਰਮਕ ਵੀ ਮੈਂ ਤੁਹਾਨੂੰ ਦੱਸਿਆ ਸੀਗਾ। ਅਕਰਮਕ ਤੇ ਸਕਰਮਕ, ਇੱਕ ਕਰਮ ਰਹਿਤ ਹੁੰਦੀ ਹੈ ਅਕਰਮਕ, ਤੇ ਸਕਰਮਕ ਹੁੰਦੀ ਕਰਮ ਸਹਿਤ ਹੁੰਦੀ ਹੈ, ਠੀਕ ਹੈ, ਕਰਮ ਦੇ ਨਾਲ ਹੁੰਦੀ ਹੈ। ਇਸ ਤਰ੍ਹਾਂ ਅੱਗੇ ਹੈ, ਆਪਾਂ ਕਰਾਂਗੇ ਖੇਡਦਾ ਹੈ, ਖਾਂਦਾ ਹੈ, ਗਿਆ ਸੀ। ਇਹ ਕੀ ਹੈ? ਇਹ ਕਿਰਿਆ ਹੈ, ਮਤਲਬ ਕਿ ਵਰਬ ਹੈ। ਸੰਸਰਗੀ ਕਿਰਿਆ ਜਾਂ, ਹੈ, ਸੀ ਇਕੱਲਾ ਕਿਰਿਆ ਰੂਪ ਵਿੱਚ ਹੀ ਵਰਤਦੇ ਹਾਂ, ਉਸ ਨੂੰ ਸੰਸਰਗੀ ਕਿਰਿਆ ਕਹਿੰਦੇ ਹਨ। ਸੀਤਾ ਡਰਪੋਕ ਹੈ, ਇਸ ਵਿੱਚ ਹੈ ਕਿਹੜੀ ਕਿਰਿਆ ਹੈ? ਸੰਸਰਗੀ ਕਿਰਿਆ। ਠੀਕ ਹੈ, ਸੰਸਰਗੀ ਕਿਰਿਆ ਤੇ ਕੁਐਸਚਨ ਬਣ ਕੇ ਆਏਗਾ, ਇਹਨੂੰ ਬਹੁਤ ਅੱਛੀ ਤਰ੍ਹਾਂ ਯਾਦ ਕਰ ਲਓ। ਹੈ ਜਾਂ ਸੀ, ਤਿੰਨ ਵਰਡਸ ਆਉਂਦੇ ਇਹਦੇ ਵਿੱਚ, ਹੈ, ਜਾਂ ਤੇ ਸੀ, ਤਿੰਨ ਵਰਡਸ ਆਉਂਦੇ, ਤਿੰਨ ਸ਼ਬਦ ਆਉਂਦੇ ਨੇ। ਇਹ ਕੀ ਹੈ? ਸੰਸਰਗੀ ਕਿਰਿਆ। ਮੈਂ ਖੇਡ ਸਕਦਾ ਹਾਂ, ਇਹ ਕੀ ਹੈ? ਖੇਡ ਸਕਦਾ ਹਾਂ, ਇਹ ਕੀ ਹੈ? ਸਹਾਇਕ ਕਿਰਿਆ ਹੈ। ਸੀ ਜਾਂ ਹੈ, ਇਹ ਹੋ ਗਈ ਸੰਸਰਗੀ। ਸਕਦਾ ਹਾਂ ਜਾਂ ਚਾਹੀਦਾ ਸੀ, ਇਹ ਹੋ ਗਈ ਸਹਾਇਕ ਕਿਰਿਆ। ਠੀਕ ਹੈ, ਇਸ ਤਰ੍ਹਾਂ ਪੂਜਾ ਰੋਟੀ ਖਾਂਦੀ ਹੈ, ਵਾਕ ਵਿੱਚ ਰੋਟੀ ਕੀ ਹੈ? ਸਕਰਮਕ ਕਿਰਿਆ। ਪੂਜਾ ਖਾਂਦੀ ਹੈ, ਪੂਜਾ ਹੋ ਗਈ ਸਬਜੈਕਟ, ਖਾਂਦੀ ਹੋ ਗਈ ਵਰਬ। ਠੀਕ ਹੈ, ਤੇ ਇਹ ਜੇ ਤਾਂ ਪੂਜਾ ਕੱਲਾ ਖਾਂਦੀ ਹੈ, ਫਿਰ ਹੋ ਗਈ ਅਕਰਮਕ। ਜੇ ਪੂਜਾ ਰੋਟੀ ਖਾਂਦੀ ਹੈ, ਰੋਟੀ ਕੀ ਹੋ ਗਈ? ਸਬਜੈਕਟ, ਮਤਲਬ ਕਿ ਪੂਜਾ ਰੋਟੀ ਖਾਂਦੀ, ਇਹ ਬਣ ਗਈ ਸਕਰਮਕ ਕਿਰਿਆ। ਇਸ ਤਰ੍ਹਾਂ ਅੱਛੀ ਅੱਛੀ ਵੀਡੀਓਜ਼ ਦੇਖਣ ਦੇ ਲਈ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you for watching, bye bye.